ਬੱਚੇ ਜਿਹੜੇ ਆ ਉਹ ਸਿਰਫ ਪਲੇਵੇ ਸਕੂਲਾਂ ਚ ਨਹੀਂ ਜਾਂਦੇ ਸਾਡੇ ਬੱਚੇ ਆਂਗਣਵੜੀ ਸੈਂਟਰਾਂ ਚ ਵੀ ਜਾਂਦੇ ਨੇ ਸਾਡੇ ਬੱਚੇ ਕਈ ਸਕੂਲਾਂ ਦੇ ਨਾਲ ਵੀ ਜੁੜੇ ਹੋਏ ਨੇ ਸੋ ਹਰ ਅਧਾਰੇ ਦੇ ਵਿੱਚ ਜਿੱਥੇ ਸਾਡੇ ਛੋਟੇ ਬੱਚੇ ਜਾ ਰਹੇ ਨੇ 5 ਸਾਲ ਦੀ ਉਮਰ ਦੇ 5 ਸਾਲ ਤੋਂ ਛੋਟੇ ਬੱਚੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਅੱਜ ਤੋਂ ਬਾਅਦ ਜਾਂ ਆਉਣ ਵਾਲੇ ਅਕੈਡੈਮਿਕ ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੀ ਜੋ ਗ੍ਰੋਥ ਕਿਸ ਤਰ੍ਹਾਂ ਉਹਨਾਂ ਦਾ ਦੇ ਮਾਰੀ ਵਿਕਾਸ ਕਰਨਾ ਉਹਦੇ ਤੇ ਪੂਰੀ ਤਰ੍ਹਾਂ ਕਨਸੈਂਟਰੇਟ ਕਰਨ ਜਾ ਰਹੇ ਹਾਂ ਆਗਣਵੜੀ ਸਕੀਮਾ ਦੇ ਵਿੱਚ ਵੀ ਅਸੀਂ ਇੱਕ ਪ੍ਰੋਪਰ ਕਰਿਕੂਲਮ ਪ੍ਰੋਪਰ ਸਿਲੇਬਸ ਜਿਹੜਾ ਉਹ ਲਾਗੂ ਕਰਨ ਜਾ ਰਹੇ ਹਾਂ ਜਿਸ ਤੇ ਲਈ ਅਸੀਂ ਆਪਣੀਆਂ ਆਗਣਵੜੀ ਵਰਕਰਸ ਨੂੰ ਆਪਣੀਆਂ ਸੁਪਰਵਾਈਜ਼ਰਸ ਨੂੰ ਲਗਾਤਾਰ ਟ੍ਰੇਨਿੰਗ ਦੇ ਰਹੇ ਹਾਂ ਔਰ ਤਕਰੀਬਨ ਫਰਵਰੀ ਦੇ ਅੱਧ ਤੱਕ ਇਹ ਟ੍ਰੇਨਿੰਗ ਸੀਰੀਜ਼ ਪੂਰੀ ਹੋ ਜਾਣੀ ਹੈ ਔਰ ਇਹਦੇ ਵਿੱਚ ਸਾਡਾ ਮੁੱਖ ਮਕਸਦ ਇਹ ਹੀ ਰਹੇਗਾ ਕਿ ਜੋ ਟ੍ਰੇਨਿੰਗ ਜਿਸ ਤਰ੍ਹਾਂ ਦੀ ਪੜਾਈ ਹੈ ਸੀ ਆਂਗਣਵੜੀ ਸੈਂਟਰਾਂ ਦੇ ਵਿੱਚ ਕਰਾਉਣੀ ਹੈ ਉਹ ਸਾਰੀ ਮੈਂ ਪਹਿਲਾਂ ਵੀ ਕਿੰਨੇ ਖੇਟਾਂ ਦੇ ਨਾਲ ਅਸੀਂ ਕੋਈ ਬੱਚਿਆਂ ਨੂੰ ਬਸ ਦੇ ਵਿੱਚ ਆਉਣਾ ਹੈ ਅਸੀਂ ਬੱਚਿਆਂ ਦੇ ਹਰ ਘਰ ਚ ਜਾ ਕੇ ਪਾਣੀ ਕਰਾਉਣੀਆਂ ਆਂਗਣਵੜੀ ਵਰਕਰਸ ਉਹਨਾਂ ਨੂੰ ਖੇਟਾਂ ਦੇ ਨਾਲ ਨਾਲ ਪੜ੍ਹਾਈ ਕਰਾਉਣ ਕਿਆਂ